ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
Twenty four seven Punjab ਤੋਂ ਬੋਲਦੇ ਹਾਂ ਸਰ।
ਹਾਂਜੀ।
ਹਾਂਜੀ ਸਰ, ਕਿਸਾਨਾਂ ਦੇ ਵੱਲੋਂ ਗੱਲ ਕਰਨੀ ਸੀ ਆਪਾਂ, ਜਿਹੜਾ ਅੱਜ ਕਿਸਾਨਾਂ ਦੇ ਵੱਲੋਂ BJP ਆਗੂਆਂ ਨੂੰ ਸੱਦਾ ਦਿੱਤਾ ਗਿਆ ਸੀ, ਉਸ ਮੁੱਦੇ ਤੇ।
ਸਾਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ, ਪਹਿਲੀ ਗੱਲ ਤਾਂ ਸਪਸ਼ਟ ਸੁਣ ਲਓ, ਕੋਈ ਸੱਦਾ ਨਹੀਂ ਹੈ।
ਹਾਂਜੀ।
ਹਾਂ, ਝੂਠ ਬੋਲਦੇ ਆ, ਝੂਠ ਬੋਲਦੇ ਆ।
ਹਾਂਜੀ। ਅੱਛਾ।
ਹਾਂਜੀ।
ਓ ਠੀਕ ਹੈ, ਤੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ BJP ਸਾਡੇ ਸਵਾਲਾਂ ਤੋਂ ਭੱਜ ਰਹੀ ਹੈ। ਕੀ
ਕੋਈ ਨਹੀਂ ਭੱਜ ਰਿਹਾ ਉਹਨਾਂ ਤੋਂ, ਨਾ ਤਾਂ ਉਹਨਾਂ ਦੇ ਸਵਾਲ ਪਤਾ ਨੇ ਸਾਨੂੰ, ਨਾ ਹੀ ਉਹਨਾਂ ਨੇ ਕੋਈ ਸੱਦਾ ਦਿੱਤਾ ਤੇ ਨਾ ਹੀ ਸਾਨੂੰ ਇਸ ਚੀਜ਼ ਦਾ।
ਹਾਂਜੀ। ਹਾਂਜੀ।
ਮੈਂ ਤੁਹਾਡੇ ਤੋਂ ਸੁਣ ਰਿਹਾ ਕਿ ਵੀ ਉਹਨਾਂ ਨੇ ਸੱਦਾ ਦਿੱਤਾ। ਪਹਿਲਾਂ ਵੀ ਇੱਕ ਦੋ ਚੈਨਲਾਂ ਦੇ ਫੋਨ ਆਏ ਆ, ਉਹਨਾਂ ਨੂੰ ਮੈਂ ਫੋਨੋਂ ਦਿੱਤਾ ਸੀ ਤੇ ਨਿਊਜ਼ ਨਿਊਜ਼ ਅਠਾਰਾਂ ਸੀ, ਬਾਕੀ ਸੀ, ਤੇ ਉਸੇ ਤਰ੍ਹਾਂ ਹੀ ਤੁਹਾਨੂੰ ਵੀ ਦੱਸ ਰਿਹਾ ਕਿ ਸਾਨੂੰ ਕੋਈ ਸੱਦਾ ਨਹੀਂ ਦਿੱਤਾ ਉਹਨਾਂ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਤੇ ਉਹ ਹਾਂਜੀ, ਤੇ ਕਿਸਾਨ ਭਵਨ ਦੇ ਵਿੱਚ ਕਿਸਾਨ ਬੈਠੇ ਹੋਏ ਨੇ, ਉੱਥੇ ਚੇਅਰਸ ਤੇ ਤੁਹਾਡੀਆਂ ਤਸਵੀਰਾਂ ਲਗਾਈਆਂ ਗਈਆਂ ਨੇ, ਚੇਅਰਸ ਦਿੱਤੀਆਂ ਗਈਆਂ ਨੇ।
ਝੂਠ ਬੋਲ ਰਹੇ ਆ ਉਹ। ਉਹ ਤਾਂ ਐਵੇਂ ਕੋਈ ਕਰੀ ਜਾਵੇ, ਆਪਦੇ ਘਰ 'ਚ ਬੈਠਾ ਜਾਂ ਆਪਦੀ ਜਗ੍ਹਾ ਤੇ ਬੈਠਾ, ਕਿਸੇ ਨੂੰ ਕੋਈ ਬੁਲਾਵੇ ਨਾ, ਕੋਈ ਪਤਾ ਹੀ ਨਾ ਹੋਵੇ, ਉਹਦੇ 'ਚ ਅਸੀਂ ਕੀ ਕਰ ਸਕਦੇ ਹਾਂ ਉਹਨਾਂ ਦਾ, ਠੀਕ ਹੈ ਨਾ?
ਹੂੰ।
ਨਾਲੇ ਪ੍ਰਧਾਨ ਮੰਤਰੀ ਨੂੰ ਪ੍ਰਧਾਨ ਮੰਤਰੀ ਨੂੰ ਬੁਲਾ ਇਹ ਉਹ ਕਹਿੰਦੇ ਜੀ ਅਸੀਂ ਮੀਡੀਆ ਨੂੰ ਕਹਿ ਤਾ।
ਹਾਂਜੀ।
ਪ੍ਰਧਾਨ ਮੰਤਰੀ ਮੀਡੀਆ ਦੇ ਕਹੇ ਆਉਂਦੇ ਹੁੰਦੇ ਆ? ਇਹ ਤਾਂ ਇਵੈਂਟ ਮੈਨੇਜਮੈਂਟ ਕਰ ਰਹੇ ਆ ਉਹ, ਹੋਰ ਕੁਝ ਨਹੀਂ ਹੈ, ਵਿਖਾਵਾ ਕਰ ਰਹੇ ਆ।
ਠੀਕ ਹੈ ਜੀ, ਠੀਕ।
ਹਾਂ,
ਠੀਕ ਹੈ, ਠੀਕ ਹੈ ਗਰੇਵਾਲ ਸਰ.
ਠੀਕ ਹੈ।
Thank you sir, thank you. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
Twenty four seven Punjab ਤੋਂ ਬੋਲਦੇ ਹਾਂ ਸਰ।
ਹਾਂਜੀ।
ਹਾਂਜੀ ਸਰ, ਕਿਸਾਨਾਂ ਦੇ ਵੱਲੋਂ ਗੱਲ ਕਰਨੀ ਸੀ ਆਪਾਂ, ਜਿਹੜਾ ਅੱਜ ਕਿਸਾਨਾਂ ਦੇ ਵੱਲੋਂ BJP ਆਗੂਆਂ ਨੂੰ ਸੱਦਾ ਦਿੱਤਾ ਗਿਆ ਸੀ, ਉਸ ਮੁੱਦੇ ਤੇ।
ਸਾਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ, ਪਹਿਲੀ ਗੱਲ ਤਾਂ ਸਪਸ਼ਟ ਸੁਣ ਲਓ, ਕੋਈ ਸੱਦਾ ਨਹੀਂ ਹੈ।
ਹਾਂਜੀ।
ਹਾਂ, ਝੂਠ ਬੋਲਦੇ ਆ, ਝੂਠ ਬੋਲਦੇ ਆ।
ਹਾਂਜੀ। ਅੱਛਾ।
ਹਾਂਜੀ।
ਓ ਠੀਕ ਹੈ, ਤੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ BJP ਸਾਡੇ ਸਵਾਲਾਂ ਤੋਂ ਭੱਜ ਰਹੀ ਹੈ। ਕੀ
ਕੋਈ ਨਹੀਂ ਭੱਜ ਰਿਹਾ ਉਹਨਾਂ ਤੋਂ, ਨਾ ਤਾਂ ਉਹਨਾਂ ਦੇ ਸਵਾਲ ਪਤਾ ਨੇ ਸਾਨੂੰ, ਨਾ ਹੀ ਉਹਨਾਂ ਨੇ ਕੋਈ ਸੱਦਾ ਦਿੱਤਾ ਤੇ ਨਾ ਹੀ ਸਾਨੂੰ ਇਸ ਚੀਜ਼ ਦਾ।
ਹਾਂਜੀ। ਹਾਂਜੀ।
ਮੈਂ ਤੁਹਾਡੇ ਤੋਂ ਸੁਣ ਰਿਹਾ ਕਿ ਵੀ ਉਹਨਾਂ ਨੇ ਸੱਦਾ ਦਿੱਤਾ। ਪਹਿਲਾਂ ਵੀ ਇੱਕ ਦੋ ਚੈਨਲਾਂ ਦੇ ਫੋਨ ਆਏ ਆ, ਉਹਨਾਂ ਨੂੰ ਮੈਂ ਫੋਨੋਂ ਦਿੱਤਾ ਸੀ ਤੇ ਨਿਊਜ਼ ਨਿਊਜ਼ ਅਠਾਰਾਂ ਸੀ, ਬਾਕੀ ਸੀ, ਤੇ ਉਸੇ ਤਰ੍ਹਾਂ ਹੀ ਤੁਹਾਨੂੰ ਵੀ ਦੱਸ ਰਿਹਾ ਕਿ ਸਾਨੂੰ ਕੋਈ ਸੱਦਾ ਨਹੀਂ ਦਿੱਤਾ ਉਹਨਾਂ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਤੇ ਉਹ ਹਾਂਜੀ, ਤੇ ਕਿਸਾਨ ਭਵਨ ਦੇ ਵਿੱਚ ਕਿਸਾਨ ਬੈਠੇ ਹੋਏ ਨੇ, ਉੱਥੇ ਚੇਅਰਸ ਤੇ ਤੁਹਾਡੀਆਂ ਤਸਵੀਰਾਂ ਲਗਾਈਆਂ ਗਈਆਂ ਨੇ, ਚੇਅਰਸ ਦਿੱਤੀਆਂ ਗਈਆਂ ਨੇ।
ਝੂਠ ਬੋਲ ਰਹੇ ਆ ਉਹ। ਉਹ ਤਾਂ ਐਵੇਂ ਕੋਈ ਕਰੀ ਜਾਵੇ, ਆਪਦੇ ਘਰ 'ਚ ਬੈਠਾ ਜਾਂ ਆਪਦੀ ਜਗ੍ਹਾ ਤੇ ਬੈਠਾ, ਕਿਸੇ ਨੂੰ ਕੋਈ ਬੁਲਾਵੇ ਨਾ, ਕੋਈ ਪਤਾ ਹੀ ਨਾ ਹੋਵੇ, ਉਹਦੇ 'ਚ ਅਸੀਂ ਕੀ ਕਰ ਸਕਦੇ ਹਾਂ ਉਹਨਾਂ ਦਾ, ਠੀਕ ਹੈ ਨਾ?
ਹੂੰ।
ਨਾਲੇ ਪ੍ਰਧਾਨ ਮੰਤਰੀ ਨੂੰ ਪ੍ਰਧਾਨ ਮੰਤਰੀ ਨੂੰ ਬੁਲਾ ਇਹ ਉਹ ਕਹਿੰਦੇ ਜੀ ਅਸੀਂ ਮੀਡੀਆ ਨੂੰ ਕਹਿ ਤਾ।
ਹਾਂਜੀ।
ਪ੍ਰਧਾਨ ਮੰਤਰੀ ਮੀਡੀਆ ਦੇ ਕਹੇ ਆਉਂਦੇ ਹੁੰਦੇ ਆ? ਇਹ ਤਾਂ ਇਵੈਂਟ ਮੈਨੇਜਮੈਂਟ ਕਰ ਰਹੇ ਆ ਉਹ, ਹੋਰ ਕੁਝ ਨਹੀਂ ਹੈ, ਵਿਖਾਵਾ ਕਰ ਰਹੇ ਆ।
ਠੀਕ ਹੈ ਜੀ, ਠੀਕ।
ਹਾਂ,
ਠੀਕ ਹੈ, ਠੀਕ ਹੈ ਗਰੇਵਾਲ ਸਰ.
ਠੀਕ ਹੈ।
Thank you sir, thank you. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
Twenty four seven Punjab ਤੋਂ ਬੋਲਦੇ ਹਾਂ ਸਰ।
ਹਾਂਜੀ,
ਹਾਂਜੀ ਸਰ, ਕਿਸਾਨਾਂ ਦੇ ਵੱਲੋਂ ਗੱਲ ਕਰਨੀ ਸੀ ਆਪਾਂ, ਜਿਹੜਾ ਅੱਜ ਕਿਸਾਨਾਂ ਦੇ ਵੱਲੋਂ BJP ਆਗੂਆਂ ਨੂੰ ਸੱਦਾ ਦਿੱਤਾ ਗਿਆ ਸੀ, ਉਸ ਮੁੱਦੇ ਤੇ।
ਸਾਨੂੰ ਕੋਈ ਸੱਦਾ ਨਹੀਂ ਦਿੱਤਾ ਗਿਆ, ਪਹਿਲੀ ਗੱਲ ਤਾਂ ਸਪਸ਼ਟ ਸੁਣ ਲਓ, ਕੋਈ ਸੱਦਾ ਨਹੀਂ ਹੈ।
ਹਾਂਜੀ।
ਹਾਂ, ਝੂਠ ਬੋਲਦੇ ਆ, ਝੂਠ ਬੋਲਦੇ ਆ।
ਹਾਂਜੀ। ਅੱਛਾ।
ਹਾਂਜੀ,
ਓ ਠੀਕ ਹੈ, ਤੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ BJP ਸਾਡੇ ਸਵਾਲਾਂ ਤੋਂ ਭੱਜ ਰਹੀ ਹੈ। ਕੀ ਇਹ?
ਕੋਈ ਨਹੀਂ ਭੱਜ ਰਿਹਾ ਉਹਨਾਂ ਤੋਂ, ਨਾ ਤਾਂ ਉਹਨਾਂ ਦੇ ਸਵਾਲ ਪਤਾ ਨੇ ਸਾਨੂੰ, ਨਾ ਹੀ ਉਹਨਾਂ ਨੇ ਕੋਈ ਸੱਦਾ ਦਿੱਤਾ ਤੇ ਨਾ ਹੀ ਸਾਨੂੰ ਇਸ ਚੀਜ਼ ਦਾ।
ਹਾਂਜੀ। ਹਾਂਜੀ।
ਮੈਂ ਤੁਹਾਡੇ ਤੋਂ ਸੁਣ ਰਿਹਾ ਕਿ ਵੀ ਉਹਨਾਂ ਨੇ ਸੱਦਾ ਦਿੱਤਾ। ਪਹਿਲਾਂ ਵੀ ਇੱਕ ਦੋ ਚੈਨਲਾਂ ਦੇ ਫੋਨ ਆਏ ਆ, ਉਹਨਾਂ ਨੂੰ ਮੈਂ ਫੋਨੋਂ ਦਿੱਤਾ ਸੀ ਤੇ ਨਿਊਜ਼ ਨਿਊਜ਼ ਅਠਾਰਾਂ ਸੀ, ਬਾਕੀ ਸੀ, ਤੇ ਉਸੇ ਤਰ੍ਹਾਂ ਹੀ ਤੁਹਾਨੂੰ ਵੀ ਦੱਸ ਰਿਹਾ ਕਿ ਸਾਨੂੰ ਕੋਈ ਸੱਦਾ ਨਹੀਂ ਦਿੱਤਾ ਉਹਨਾਂ ਨੇ,
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ। ਤੇ ਉਹ ਹਾਂਜੀ, ਤੇ ਕਿਸਾਨ ਭਵਨ ਦੇ ਵਿੱਚ ਕਿਸਾਨ ਬੈਠੇ ਹੋਏ ਨੇ, ਉੱਥੇ ਚੇਅਰਸ ਤੇ ਤੁਹਾਡੀਆਂ ਤਸਵੀਰਾਂ ਲਗਾਈਆਂ ਗਈਆਂ ਨੇ, ਚੇਅਰਸ ਦਿੱਤੀਆਂ ਗਈਆਂ ਨੇ।
ਝੂਠ ਬੋਲ ਰਹੇ ਆ ਉਹ। ਉਹ ਤਾਂ ਐਵੇਂ ਕੋਈ ਕਰੀ ਜਾਵੇ, ਆਪਦੇ ਘਰ 'ਚ ਬੈਠਾ ਜਾਂ ਆਪਦੀ ਜਗ੍ਹਾ ਤੇ ਬੈਠਾ, ਕਿਸੇ ਨੂੰ ਕੋਈ ਬੁਲਾਵੇ ਨਾ, ਕੋਈ ਪਤਾ ਹੀ ਨਾ ਹੋਵੇ, ਉਹਦੇ 'ਚ ਅਸੀਂ ਕੀ ਕਰ ਸਕਦੇ ਹਾਂ ਉਹਨਾਂ ਦਾ, ਠੀਕ ਹੈ ਨਾ?
ਹੂੰ।
ਨਾਲੇ ਪ੍ਰਧਾਨ ਮੰਤਰੀ ਨੂੰ ਪ੍ਰਧਾਨ ਮੰਤਰੀ ਨੂੰ ਬੁਲਾਓ, ਇਹ ਉਹ ਕਹਿੰਦੇ ਜੀ ਅਸੀਂ ਮੀਡੀਆ ਨੂੰ ਕਹਿ ਤਾ।
ਹਾਂਜੀ।
ਪ੍ਰਧਾਨ ਮੰਤਰੀ ਮੀਡੀਆ ਦੇ ਕਹੇ ਆਉਂਦੇ ਹੁੰਦੇ ਆ? ਇਹ ਤਾਂ ਇਵੈਂਟ ਮੈਨੇਜਮੈਂਟ ਕਰ ਰਹੇ ਆ ਉਹ, ਹੋਰ ਕੁਝ ਨਹੀਂ ਹੈ, ਵਿਖਾਵਾ ਕਰ ਰਹੇ ਆ।
ਠੀਕ ਹੈ ਜੀ, ਠੀਕ।
ਹਾਂ,
ਠੀਕ ਹੈ, ਠੀਕ ਹੈ ਗਰੇਵਾਲ ਸਰ.
ਠੀਕ ਹੈ।
Thank you sir, thank you.